ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ। ਦੋਸਤੋ, ਫੇਸਬੁੱਕ ਦੇ ਉੱਤੇ ਆਪਣੇ ਪੇਜ ਦਾ ਨਾਂ ਇਹੀ ਆ ਸ਼ੌਂਕੀ ਪੀਬੀ 30 ਤੇ YouTube ਤੇ ਵੀ ਆ। ਤੇ ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਕਰ ਲਿਓ ਫੋਲੋ। ਤੇ ਦੋਸਤੋ, ਹਰ ਬੁੱਧਵਾਰ ਅਸੀਂ ਇੱਥੇ ਬਰਗਾੜੀ ਵਿਖੇ ਪਹੁੰਚਦੇ ਹਾਂ। ਟੌਪ ਕਲਾਸ ਦੇ ਜਾਨਵਰ ਆਉਂਦੇ ਆ, ਤੁਸੀਂ ਦੇਖ ਸਕਦੇ ਹੋ ਬਰਬਰੀ ਵੀ ਤੇ ਬੀਟਲ ਵੀ। 40-40 ਇੰਚ ਦੀਆਂ ਦੋਸਤੋ, 38 38 40 40 ਇੰਚ ਦੀਆਂ ਟੌਪ ਬੱਕਰੀਆਂ ਬੀਟਲ ਤੇ ਇਹ ਬਾਈਆਂ ਨੇ ਲਿਆਂਦੀਆਂ। ਤੇ ਆਹ ਦੇਖੋ ਤੁਸੀਂ, ਸਾਰਾ ਮਾਲ ਹੀ ਦੋਸਤੋ ਇੱਥੇ ਚੋਟੀ ਦਾ ਆਉਂਦਾ। ਜਿਵੇਂ ਵੀ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਓ ਬਾਬਾ ਹਲੋ
ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ।
ਪੈਂਦੇ ਪਾ ਲਾ ਦੇ ਮੋਟਰਸਾਈਕਲ ਕੋਲੇ।
ਤੇ ਸਵੇਰ ਸਵੇਰ ਦਾ ਟਾਈਮ ਆ ਦੋਸਤੋ, ਜਿਵੇਂ ਵੀ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ। ਤੇ ਆਓ ਦੇਖਦੇ ਹਾਂ ਦੋਸਤੋ ਸੌਦਾ।
ਬਾਜੀ ਦੀ ਹੋ ਗਈ 8000 ਦੀ।
ਨਹੀਂ, ਆਪ ਨੂੰ ਵੀ ਨਹੀਂ ਮਿਲੀ ਵੀਰੇ।
ਹਾਂ, ਹੁਣ ਸੇਠ ਤੋਂ ਵੀ ਪੁੱਛੋ, ਇਹ ਤੋਂ ਵੀ। ਹਾਂ ਵੀ ਸੇਠ ਦੱਸ,
ਬਕਾਇਦਾ ਆਪਾਂ
ਆ ਦੇਖ ਲੈ, 1000 ਰੁਪਏ ਵਧਾਤੇ ਨੇ, ਹੋਰ ਕੀ ਕਰਾਂ
ਵਧਾਉਣੇ ਪੈਣੇ ਸੀਗੇ, ਹੁਣ ਕੀ ਕਰੀਏ?
ਬੱਕਰੀ ਵਧਾਉਂਦੀ ਆ, ਆਪਾਂ ਤਾਂ ਨਹੀਂ ਵਧਾਉਂਦੇ, ਬੱਕਰੀ ਨੇ ਵਧਾਉਣਾ 1000 ਰੁਪਿਆ।
ਫਿਰ ਮੈਂ ਕੀ ਕਰਾਂ ਦੱਸ ਬਾਈ? ਦੋ ਅੱਗੇ ਗੁੰਜਾਇਸ਼ ਨਾ, ਇਸ ਤੋਂ ਅੱਗੇ ਗੁੰਜਾਇਸ਼ ਵੀ ਤੇ ਨਹੀਂ ਰਹੀ ਹੁਣ।
ਮੈਂ ਤਾਂ ਤੋਰਾ ਤੁਰਿਆ ਸੀ, ਇਹਨੇ 1000 ਰੁਪਈਆ ਬੰਦ।
ਉਹ ਸਹੀ ਹੈ, ਫਿਰ ਕੀ ਫਰਕ ਆ? ਤੁਸੀਂ ਕਿੰਨੇ ਦਾ 10 ਆਖਿਆ?
ਵਜਨ ਦੇ ਹਿਸਾਬ ਨਾਲ ਹੀ ਵਿਕਣੀ।
ਮੈਂ ਤਾਂ 12.5 ਕਿਹਾ, ਮੈਂ ਤਾਂ ਕਿਹਾ ਹੀ ਨਹੀਂ।
ਇਹ ਤਾਂ ਫਰਕ
ਜ਼ਿਆਦਾ ਫਰਕ ਹੈ, ਜ਼ਿਆਦਾ ਫਰਕ ਹੈ।
ਫਰਕ ਬੜਾ, ਫਰਕ ਨਿਕਲੂ ਤੇ ਨਿਕਲੂਗਾ ਜੈ
ਤੂੰ ਹੀ ਕੱਢਣਾ, ਇਹੀ ਤਾਂ ਇਧਰੋਂ ਨੇੜੇ ਕਰਤਾ ਕੰਮ।
ਤੂੰ ਦੱਸ ਦੇ, ਜਾਇਜ਼ ਦੱਸ ਦੇ ਵੀ ਇਹ ਲਾਸਟ ਇੰਨੇ ਦੀ ਆ।
ਜਾਂ ਪੂਰੇ 12 ਦੀ ਆ ਯਾਰ।
ਅਸੀਂ ਤਾਂ ਪਹਿਲਾਂ 7 ਠੋਕਿਆ, ਮੁੜ ਕੇ ਇਹਨੇ 1000 ਠੋਕਿਆ। ਜਾਂ ਲਿਖਾਈ ਵੀ ਕਰਾ ਦਿਆਂਗੇ ਯਾਰ,
ਲਿਖਾਈ ਮੈਂ ਕਰਾ ਦੂੰ ਯਾਰ, ਜਾ ਘਰ ਸੌਦਾ ਜਣੇ ਦਾ ਕਰ।
ਲੈ ਤੂੰ ਕਰਾ ਦੀ ਲਿਖਾਈ, 8.5 ਦੀ ਹੋ ਗਈ ਜਾ ਬਾਲਾ।
ਨਹੀਂ ਯਾਰ,
ਬਾ ਹੋਰ ਨਾ ਵਧੀ
ਸਹੀ ਹੈ,
ਨਹੀਂ ਯਾਰ, ਵਜਨ ਜਾਣੇ ਪਵੇ ਚੱਕ
ਇਹ ਵਜਨ ਚ ਹੀ ਜਾਣੀ ਆ ਬਾਈ ਯਾਰ।
ਵਜਨ ਚ ਯਾਰ।
ਕੇ ਵੇ ਪੱਟ ਕੇ ਜੀ ਆ।
ਆਹੋ, ਜੋ ਵੀ ਹੈ ਯਾਰ, ਹੈ ਤਾਂ ਪਾਠੀ।
ਹਾਂ ਯਾਰ, ਤੂੰ ਵੀ ਦਿਹਾੜੀ ਬਣਾ, ਇਹਨੂੰ ਵੀ ਬਣਾਉਣ ਦੇ।
ਸਹੀ ਹੈ,
ਦਿਹਾੜੀ ਬਣਦੀ ਨਹੀਂ ਬਾਈ ਯਾਰ,
ਹੈਂ ਅੱਛਾ
ਨਹੀਂ
ਝੂਠ ਨਹੀਂ ਮਾਰਦਾ ਜਮਾ।
ਦੇਖ ਲੈ
ਨਹੀਂ,
ਇੱਕ ਤਾਂ ਬੰਦਾ ਦਾ ਵੇਖਿਆ ਨਹੀਂ
ਹੁਣ ਉਹ ਵੀ ਨਿਗਾਹ ਚੱਲਦਾਗਾ ਵੀ ਮੈਂ ਕੀ ਕਰਾਂ।
ਅੱਛਾ,
ਰਿਸਕ ਲੱਗੀ ਇਹ ਤੇ ਦਿਹਾੜੀ ਬਣਦੀ ਨਾ, ਝੂਠ ਮਾਰ।
ਚਲ ਆਪੋ ਆਪਣੀ ਹੋ ਗਈ ਲਿਖਾਈ ਯਾਰ, ਜਾ ਯਾਰ
ਇਸ ਤੋਂ ਅੱਗੇ ਨਾ ਕਰੇ।
ਉਹ ਲਿਖਾਈ ਤਾਂ ਮੈਂ ਕਰਾ ਦੂੰ।
ਬਸ ਠੀਕ ਆ। ਲਿਖਾਈ ਆਪੋ ਆਪਣੀ ਹੋ ਗਈ, ਆਪੋ ਆਪਣੀ ਹੋ ਗਈ ਲਿਖਾਈ।
ਚੱਲ ਕਰਾ ਲੂੰ ਯਾਰ, ਮੈਂ ਲਿਖਾਈ ਕਰਾ ਲੂੰ, ਆਪਣੇ ਆਪਣੇ ਕਰਾ ਲਾਂਗੇ, ਕੋਈ ਚੱਕਰ ਨਹੀਂ।
ਕਿੰਨੇ ਦੀ?
100 100 ਲੱਗੂਗਾ, 8.5 ਦੀ ਹੋ ਗਈ।
ਲਓ ਵੀ 8.5 ਦੀ ਹੋ ਗਈ ਬੱਕਰੀ।
ਨਹੀਂ ਯਾਰ, ਲੈ 8.5 ਤੋਂ ਨਹੀਂ ਯਾਰ, ਲੈ
ਉੱਤੇ ਹੋਊਗੀ ਭੂਵੇਂ ਯਾਰ ਥੋੜੇ
ਇਹ ਰਹਿ ਲੈ ਪਾਸੇ ਕਰਕੇ, ਪਹਿਲਾਂ ਇਹਦੇ ਨਾਲ ਗੱਲ ਕਰ ਖਾਨ ਨਾਲ।
ਖਾਣ ਨੂੰ ਪਾਸੇ ਕਰ।
ਬਰ ਇਹ ਜੇ ਫੜਨੀ ਹੋ ਗਈ ਲਿਖਾਈ ਤੇਰੀ ਆ, ਜਾ ਹੋ ਗਈ, ਬਸ ਠੀਕ ਆ,
ਬੱਕਰੀ ਚ ਨਾ, ਮੈਂ ਨਹੀਂ ਕਰਾ
ਲਾਓ ਫਿਰ ਵਾਪਸ ਕਰ ਦੋ ਔਰ ਨਾ ਵਾਪਸ ਕਰ ਦੋ,
ਬਸ ਠੀਕ ਆ। ਹੁਣ ਯਾਰ ਪਾਲਾ 7 ਯਾਰ
ਬਸ ਹੁਣ ਆਪੋ ਆਪਣੀ
ਵਾਪਸ ਕਰ ਦੋ।
ਉਹ ਆਪੋ ਆਪਣੀ ਹੋ ਗਈ, ਆਪੋ ਆਪਣੀ ਹੋ ਗਈ।
ਆਪਣੀ 100 ਨਾਲ ਜਾ ਹੋ ਗਈ ਯਾਰ, ਹੋ ਗਈ, ਹੋ ਗਈ, ਹੋ ਗਈ, ਆਪੋ ਆਪਣੀ
ਯਾਰ ਫੜ ਲਾ, ਫੜ ਲਾ।
9 ਦੀ।
ਫੜ ਦੇ ਹੁਣ ਤੂੰ ਕੱਕੀ
ਕਿੰਨੇ ਦੀ ਯਾਰ?
9 ਦੀ ਆ ਜਾ।
ਨਹੀਂ
9 ਦੀ
9000 ਦੀ ਚੱਲ
ਵੇਚਣੀ।
ਲਿਖਾਈ ਆਪਣਾ ਆਪਣੀ।
ਉਹ ਜਾਣ ਦੇ,
ਉਹ ਜਾਣ ਦੇ ਹੁਣ
ਯਾਰ ਮੈਂ ਵੀ ਲਾਈਆਂ ਹੋਈਆਂ, ਇਹਨੂੰ ਕੀ ਕਹਿਣਾ, ਮੈਂ ਤਾਂ ਪਹਿਲਾਂ ਕਿਹਾ ਵਾ।
ਇਸੇ ਤਰ੍ਹਾਂ ਯਾਰ
ਉਹ ਸੇਠ ਵੇਚਣ ਦੇ ਯਾਰ।
ਯਾਰ ਸੌਦਾ ਹੋ ਗਿਆ।
ਉਹ ਪਹਿਲੇ ਤੁਸੀਂ ਰਾਏ ਤਾਂ ਕਰ ਲਓ ਹੈ ਭਾਈ।
ਜਾ ਲਿਆ ਯਾਰ ਉਹਨੂੰ ਫੜ ਕੇ ਲਿਆ,
ਲੈ ਲਿਖਾਈ ਕਰਾ ਦੇ ਜਾ।
ਉਹ ਪਹਿਲੇ ਤੁਸੀਂ ਰਾਏ ਤਾਂ ਕਰੋ,
ਬਸ ਜਾ ਲਿਖਾਈ ਕਰਾ ਯਾਰ।
ਬਾਹਰ ਆਇਆ ਕਰ।
ਲਿਖਾਈ ਨਹੀਂ ਕਰਾਣਾ 9000 ਰੁਪਏ ਕਮਾਲ ਕਰ।
ਓਏ ਆਪ ਲਿਖਾਈ ਕਰਾ ਦੇ ਯਾਰ, 100 ਪਿੱਛੇ ਤੂੰ ਨਾ ਭੱਜ।
ਆਪੋ ਆਪਣੀ ਲਿਖਾਈ ਆ, 100 100 ਜਾ ਕਰਾ।
ਚੱਲ ਹੋ ਗਈ ਯਾਰ 100।
ਹੋ ਗਈ ਬਾਈ 9000 ਦੀ ਆਪੋ ਆਪਣੀ ਲਿਖਾਈ,
ਲਓ ਵੀ ਪੂਰੇ 9000 ਦਾ ਸੌਦਾ ਹੋ ਗਿਆ।
ਪਹਿਲੇ ਰਾਏ ਤਾਂ ਕਰ ਲਓ ਫਿਰ।
ਹਾਂ, ਕਿੰਨੇ ਦੀ ਕਰਤੀ ਬਾਈ ਲਿਖਾਈ?
ਕੱਟ ਕੇ ਪਾ ਦੀ। 9000 ਦੀ ਬਈ, ਆਪੋ ਆਪਣੀ।
ਆਪੋ ਆਪਣੀ ਬਈ।
ਠੀਕ ਆ, ਖੁਸ਼ ਆ?
ਹਾਂ, ਸੁਖਾਨੰਦ ਆਈ
ਕਿਹੜਾ ਪਿੰਡ ਆਪਣਾ? ਲੈ ਵੀ ਸੁਖਾਨੰਦ, ਪਹਿਲਾ ਸੌਦਾ ਬੋਹਣੀ ਬਾਈ ਨੇ ਕਰਾਈ ਆ। ਬਹੁਤ ਬਹੁਤ ਧੰਨਵਾਦ ਬਾਈ ਖਾਨ ਤੇਰੇ ਵੀ, ਜਿਹੜਾ ਸਾਡਾ ਇੱਜ਼ਤ ਮਾਣ ਤੂੰ ਰੱਖਦਾ। ਜਿੰਨੇ ਦੀ ਕਰਤੀ ਖਾਨ ਨੇ ਵਿਚਾਰਾ ਬੋਲਿਆ, 7 ਦੀ ਮੰਗਦਾ ਸੀ ਇਹ ਤਾਂ, ਮੈਂ ਕਿਹਾ ਚੱਲ 7 ਦੀ ਨਹੀਂ ਹੁੰਦੀ ਤੇ ਪਰ
ਬਾਪੇ ਤਾਂ ਮੈਂ ਨਹੀਂ ਦਿੰਦਾ ਹੁਣ ਕੋਈ।
ਹਾਂ
7 8।
ਹਾਂ ਲਿਆ।
ਠੀਕ ਹੈ।
ਖੁਸ਼ ਆ ਹੁਣ?
ਬਾ ਖੁਸ਼ ਹੀ ਆਪਾਂ ਤਾਂ।
ਕਰਾਓ ਲਿਖਾਈ।
ਬੱਕਰਾ ਉਹ ਲਿਖਾਈ।
ਆਪੋ ਆਪਣੀ ਜਿਹੜੀ ਗੱਲ
ਨਹੀਂ, ਆਪੋ ਆਪਣੀ
ਤੂੰ ਕਹਿ ਦੀ ਗੱਲ ਮੈਂ ਕਰਾ ਲੂੰਗਾ।
ਆ ਗੁਰਪ੍ਰੀਤ ਨੂੰ ਪੁੱਛ ਕੀ ਗੱਲ ਹੋਈ, ਆਪਾਂ ਉਹ ਕੰਮ ਨਹੀਂ ਕਰਦੇ।
ਚੱਲ ਜਾਣ ਦੇ ਕਰਾ ਯਾਰ, ਉਹਦਾ ਵੀ ਕੋਈ ਪਤਾ ਨਹੀਂ।
100 100 ਪਿੱਛੇ ਆਪਾਂ ਨਹੀਂ ਭੱਜਦੇ ਹੁੰਦੇ ਫਿਰ ਖੁਸ਼ ਹੋ।
ਲਓ ਵੀ ਆਹ ਪਾਠਾ ਕਾਲੀ ਤੇ ਦੰਦੋਂ ਹੈਗੀ ਖੀਰੀ। ਤੇ ਬਾਈ ਕਿਹੜਾ ਪਿੰਡ ਆਪਣਾ?
ਬੈਬਲ ਖੁਰਦ ਜੀ।
ਬਹਿਬਲ ਖੁਰਦ। ਤੇ ਬਾਈ ਨੇ ਮੰਗਿਆ 8000, 9000।
9000
ਤੇ ਆਪਾਂ ਕਿੰਨੇ 5 ਲਾਇਆ ਜੀ?
ਪੰਜ ਲਾਇਆ, ਸਹੀ ਲਾਇਆ, ਪੱਟ ਛੋਟੀ ਆ।
ਲਿਖਾਈ ਇਹ ਤੋਂ ਕਰਾ ਦਿਆਂਗੇ, ਖਰਾ ਪਰਾ ਰੱਖ ਲਾ।
ਦੰਦੋਂ ਵੀ ਪੱਕੀ ਹੋਈ ਖੜੀ ਆ।
ਹਾਂ
ਹਲੇ ਦੋ ਦੰਦ ਗਏ, ਨਹੀਂ ਪਤਾ ਵੀ 10 ਦਿਨਾਂ ਨੂੰ ਕਰਦੇ 15 ਨੂੰ।
ਹਾਂ, ਮੈਂ ਵੇਖੀ ਆ ਦੰਦੋਂ ਉਖੜ ਬੈੜੇ ਹੋਏ ਪਏ ਆ।
ਹਿੱਲੀ ਜਾਂਦੇ ਦੰਦ।
ਹਾਂਜੀ ਆ ਗਿਆ ਆ ਗਿਆ ਆ ਗਿਆ, ਮੈਂ ਧਰਨ ਕਢਾਉਣੀ ਆ ਬਾਅਦ ਚ।
ਵੀਰੇ ਪੱਕੇ ਪੈਸੇ ਲਾਏ ਆ ਤੈਨੂੰ, ਸਵੇਰੇ ਦਾ ਟਾਈਮ ਹੈ, ਸਾਰਿਆਂ ਨੂੰ ਪਤਾ ਇਹਨਾਂ ਨੂੰ ਪਤਾ।
ਜਾ ਯਾਰ ਲਿਖਾਈ ਤੂੰ ਕਰਾ ਦੀ, 5.5 ਦੀ ਹੋ ਗਈ।
ਨਹੀਂ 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 ਨਹੀਂ, ਮੈਂ
500 ਪਾਦਾ ਬਿਨਾਂ ਪੁੱਛੇ ਤੋਂ। ਹਾਂ
8000 ਦੀ ਲੈਣਾ।
ਉਹ ਫਿਰ ਝਾਲ ਨਹੀਂ ਚੱਲਦਾ ਅਗਲਾ। 5 ਦੀ ਮੰਗੀ ਸੀ, ਮੈਂ ਤੈਨੂੰ ਕੀ ਆਖਿਆ ਸੀ, ਮੈਂ ਕਿਹਾ ਫਿਰ ਵੀ ਆਪਾਂ ਖਿੱਚਿਆ ਧੂਈ ਕਰਕੇ।
ਦੰਦ ਹੈ ਨਹੀਂ, ਚੱਲ ਇਹਨਾਂ 5.5 ਕਹਿ ਤਾ, ਲੈ ਫੜ।
ਠੀਕ ਹੈ ਯਾਰ,
ਇਹ ਤਾਂ ਬੋਣੀ ਕਰਨੀ ਐ।
ਲਿਖਾਈ ਕਰਾ ਦੂਗਾ ਇਹ।
ਉਹ ਨਹੀਂ ਮਖ, ਨਹੀਂ ਮਖ।
ਹੈਲੋ, ਲਿਖਾਈ ਕਰਾ ਦੂਗਾ ਇਹ।
ਇਹਦੀ ਲਿਖਾਈ, ਉਹ ਲਿਖਾਈ ਵਾਲਾ ਨਾ ਵਿੱਚ ਰੌਲਾ ਪਾਇਆ ਕਰੋ, 100 100 ਲੱਗਣਾ ਹੀ, ਸਿੱਧਾ ਸੌਦਾ ਕਰੋ।
ਨਹੀਂ ਤੇਰੀ ਨਹੀਂ ਨਹੀਂ ਨਹੀਂ, ਕੋਈ ਨਹੀਂ।
ਚੱਲ ਆਪੋ ਆਪਣੀ ਸਹੀ ਯਾਰ, 5.5 ਰੱਖ।
ਹੋਰ ਚੱਕ ਫੜ।
ਹੈ
ਬੋਣੀ ਕਰਨੀ ਹੈ ਗੁਰੂਆ, ਹੋਰ ਕੋਈ ਨਹੀਂ ਚੱਕਰ।
ਛੰਡ ਕੇ ਹੀ ਦੱਸ ਦੇ ਅਖੀਰ ਤੇਰਾ ਪਤਾ ਲੱਗੇ।
8000 ਦੀ ਪਾਲਾ ਜੀ।
ਅੱਠ ਤਾਂ ਸੁਣੀ ਜਾਂਦੇ, ਐਡੀ
ਜਾਰੀ
ਤੇਰੀ ਪੱਠ
ਮੰਡੀ ਖੜੀ ਹੈ, 8 ਦੀ ਹੈਗੀ ਤਾਂ 8 ਦੀ ਪਾ ਲੈਂਦੇ ਬੋਲ।
ਰੱਬ ਲੱਗਦੀ ਗੱਲ ਕਰ।
ਹੈਂ,
ਮੈਂ ਤਾਂ ਆਪ ਹੀ 500 700 ਪੈ ਗਿਆ
ਕਿੰਨੇ ਕੁ ਦਿਨਾਂ ਦੀ ਹੈ?
ਉਹ 11 ਮਹੀਨਿਆਂ ਦੀ ਹੋ ਗਈ, ਲੈ ਕੀ ਕਰੂਗੀ ਹਾਈਟ ਐ, 10 ਦਿਨਾਂ ਨੂੰ ਦੰਦ ਤੋੜ ਲੈਣੇ ਐ, ਸ਼ੂ ਤੋਂ ਨਹੀਂ ਪਤਾ ਲੱਗਦਾ।
ਉਹਦਾ ਦਿਸੀ ਜਾਂਦਾ।
ਕੋਈ ਹੈ ਕੋਈ ਮਰ ਗਿਆ ਕੱਢ ਦਈਏ।
ਚੱਲ 5.5 ਪਰਚੀ ਕਰਾ ਦਿਆਂਗੇ ਅਸੀਂ, 200 ਉਧਰ
ਚੱਕ
ਆ ਲੈ ਫੜ ਯਾਰ,
ਦੇ ਦਿਆਂਗੇ ਜਾ।
5.5 ਦਾ ਕਹੀ ਜਾਂਦਾ ਉਹ।
ਉਹ ਪਰਚੀ 200 ਦਾ 6700
ਹਾਂ, 200 ਉਧਰ ਦੇ ਦਿਆਂਗੇ,
ਉਹ ਆ ਕਰ,
ਦੀ ਹੋ ਗਈ ਆ, 5.5
5700 ਦੀ
ਉਹ ਆ ਫੜ ਤਾਂ ਸਹੀ
ਉਹ ਨਹੀਂ
5700 ਦੀ ਹੋ ਗਈ।
ਯਾਰ, ਉਹ ਫੜ ਤਾਂ ਸਹੀ।
ਮਖ, ਉਹ ਨਹੀਂ ਮਖ ਯਾਰ, ਉਹ ਨਹੀਂ ਯਾਰ, ਉਹ ਨਹੀਂ, ਕੋਈ ਗੱਲ ਨਹੀਂ।
ਉਹ ਤੈਨੂੰ ਮੈਂ ਦੱਸਦਾ ਰਿਹਾ ਇੱਕ ਮੇਰੀ ਤਾਂ ਮੰਨ ਲੈ ਇੱਕ ਤਾਂ ਮੰਨ, ਇੱਕ ਤਾਂ ਮੰਨ।
ਉਹ ਨਹੀਂ ਮਖ, ਨਹੀਂ ਮਖ,
ਆ ਲੈ ਫੜ,
ਉਹ ਗੱਲ ਵੀ ਸੁਣ, ਕੁਛ ਆਖੂਗਾ।
ਗੱਲ ਤਾਂ ਸੁਣ ਲੈ, ਕਿਉਂ ਜੱਜ ਬਣਿਆ?
ਉਹ ਨਹੀਂ ਨਹੀਂ
ਲੈ ਫੜ, ਆ
ਆਹੋ
ਨਹੀਂ ਮਖ।
ਲੈ ਫੜ,
ਉਹ ਕੁਛ ਆਖ ਕੇ ਤੈਨੂੰ ਸਾਈ ਫੜਾਊਗਾ
ਆ ਕੇ ਫੜਾਊਗਾ ਤੈਨੂੰ ਨੱਪ।
ਤੂੰ ਐਨੂੰ ਪੁੱਛ ਇਹਨੂੰ ਕੀ ਕਹਿਣਾ ਲਾਸਟ।
ਪੂਰੇ 6 ਦੀ ਹੋ ਗਈ ਲਿਖਾਈ ਆਪੋ ਆਪ, ਪੂਰੇ
ਤੂੰ ਹੈ।
ਅਰੇ ਨਹੀਂ
6 ਦੀ ਹੋ ਗਈ ਲਿਖਾਈ।
ਉਹ ਨਹੀਂ ਯਾਰ, ਤੂੰ ਸਿੱਧਾ 500 ਦੀ ਛਾਲ ਮਾਰਤੀ।
ਛੱਡ ਖੜਾ ਹੁਣ, ਬਸ ਬਸ ਖੋਲ।
ਪਰ ਲਿਖਾਈ ਕਰਾ ਦੀ ਉਹਨੂੰ ਕਹਿ।
ਉਹ ਛੱਡ ਖੜਾ,
ਨਹੀਂ, ਲਿਖਾਈ ਆਪੋ ਆਪਣੀ।
ਆਪੋ ਆਪਣੀ ਲਿਖਾਈ 100 ਚ ਕੀ
ਚੱਲ।
ਚੱਲ ਯਾਰ ਨਾ ਨੱਪੋ ਕੰਮ ਨੂੰ ਧਰ ਕੇ।
ਹੁੰਦਾ ਸਿਕੰਦਰ, ਫੜ ਯਾਰ। ਜਾ ਹੋ ਗਈ ਯਾਰ, ਬੋਣੀ ਕਰੋ।
ਲਓ ਵੀ ਬਾਈ ਗੁਰੂ ਕਾ ਕੋਠਾ ਪਿੰਡ। ਲਓ ਵੀ ਪਹਿਲਾ ਸੌਦਾ ਬਾਈਆਂ ਨੇ ਵੀ ਕੀਤਾ ਤੇ ਆ ਪੱਠ ਚੰਗੀ ਆ। ਤੇ ਮੈਂ ਖਮਸ ਲਾਇਆ ਸੀ ਤੜਕੇ, ਮੈਂ ਕਿਹਾ ਇੰਨੇ ਦੀ ਦੇ ਤੇ ਚੱਲ ਫੇਰ ਵੀ ਪੈਸੇ ਸਹੀ ਵਟੇ ਗਏ ਤੇਰੇ।
ਉਹ ਚੱਲ ਕੋਈ ਨਹੀਂ, ਮਾੜੇ ਨਹੀਂ ਵੱਟੇ।
6 ਦੀ ਕਰਤੀ ਲਿਖਾਈ ਆਪੋ ਆਪਣੀ, ਵਧੀਆ ਪੈਸੇ ਵਟੇ ਗਏ ਬਾਈ ਤੇਰੇ। ਚਾਰਾਂ ਦਿਨਾਂ ਨੂੰ ਜੇ ਦੰਦ ਸਿੱਟ ਜਾਂਦੀ ਫੇਰ ਨਹੀਂ ਕੁਛ ਵੱਟੀ ਦਾ ਸੀ।
ਉਹ ਲਿਸ਼ੇ ਵੀ ਇਕੱਠੇ ਆ ਵੇਖ
ਲਓ ਵੀ ਦੂਜਾ ਸੌਦਾ ਲਗਾਤਾਰ ਬਰਗਾੜੀ ਮੰਡੀ ਤੇ।
ਉਹ ਪਾ ਬੱਕਰੀ ਪਾਉਂਦਾ।
ਆ ਖੋਲ
ਕਰਾ ਦਿੰਨੇ ਤੇਰੇ ਮੰਗ ਲਈ ਤਾਂ।
ਬੱਕਰੀ ਉਹ ਜੋੜਾ ਪਊਗਾ ਨਾ।
ਕਿੰਨਾ ਹੋ ਗਿਆ?
ਖੋਲ ਖੋਲ,
2000।
ਲੈ ਫੜ। 3 4
ਉਹ ਉੱਥੇ ਹੀ ਕਹਿੰਦਾ।
ਕਿੰਨੇ ਗਣੇ ਨੇ
ਉਹ ਦੋ ਹੋ ਗਿਆ, ਪੰਜ ਹੋ ਗਿਆ।
ਆ? ਕਿੰਨੇ ਆ?
ਗਿਣ ਲਾ ਅੰਕਲ, ਗਿਣ ਲਾ, ਕੋਈ ਨਹੀਂ। ਪੈਸੇ ਜਿੰਨੇ ਵੱਧ ਗਿਣੀਏ ਉਨੇ ਹੀ ਵੱਧਦੇ ਆ।
ਉਹ ਕਿੰਨੇ ਹੋ ਗਏ ਹੁਣ? ਫੜਾ ਉਹਨੂੰ 1000, ਫੜਾ ਉਹਨੂੰ ਤਿੰਨ ਕਰ। ਕੱਲੇ ਕੱਲੇ ਨੋਟ ਫੜਾ ਉਹਨੂੰ, 1000 ਗਣਾ। 3000 ਹੋ ਗਿਆ ਨਾ? ਹੁਣ 4 5।
ਇੱਕ ਨੋਟ ਹੋਰ ਫੜਾ ਦੇ। ਖੁਸ਼ ਆਂ ਹੁਣ ਤੂੰ ਬਾਈ?
ਆਇਆ ਬੱਕਰੀ ਵਾਲੇ।
ਹੋ ਗਏ ਪੂਰੇ।
ਖੁਸ਼ ਆਂ ਬਾਈ?
ਉਹ ਕਿੰਨੇ ਦੇਣੀ ਆ ਬੋਲ ਬੱਚੇ ਵਾਲੀ? ਉਹ ਯਾਰ ਉਹ ਸੈੱਟ ਭਰਾਵਾ ਤੂੰ।
ਹਾਂ ਮਾਲਿਕ।
ਬਾਈ ਜੀ, ਕਿਹੜਾ ਪਿੰਡ ਆਪਣਾ? ਬਹਿਬਲ ਖੁਰਦ। ਹਾਂਜੀ, ਕੀ ਲੈ ਲਓ ਵੀ ਬਰਗਾੜੀ ਮੰਡੀ ਤੇ ਇੱਕ ਹੋਰ ਸੌਦਾ ਕੀਤਾ ਗੁਰਪ੍ਰੀਤ ਨੇ ਬਾਈ ਨੇ। ਕਿਹੜਾ ਪਿੰਡ ਆ ਬਾਈਆਂ ਦਾ?
ਦੱਸ।
ਗੰਧਾਰਾ ਹੀ।
ਗੰਧਾਰਾ। ਕਿੰਨੇ ਨਾਗ ਆ ਬਾਈ?
ਤਿੰਨ ਲਿਆਏ ਸੀਗੇ, ਦੋ ਵਗ ਗਏ।
ਤਿੰਨ ਸੀ, ਦੋ ਵੇਚ।
ਆਹ ਪੱਠ ਇੱਕ, ਇੱਕ ਹੋਰ ਆ।
ਹਾਂ, ਇਹ ਉਹ ਦੋ ਵੇਚ ਗਏ ਬੱਕਰੇ।
ਉਹ ਦੋਨੇ ਵੀ ਗਏ ਆ। ਲਿਆ ਇੱਧਰ ਫੋਟੋ।
ਅੱਛਾ, ਦੋਨੇ ਵਿਕੇ ਆ। ਉਹ ਕਿੰਨੇ ਦੇ?
8.5। 8.5 ਦੇ।
8.5 ਦੇ ਬਾਈ ਨੇ ਲਿਆ, ਗੁਰੂ ਕੇ ਕੋਠੇ ਵਾਲੇ ਨੇ।
2 3 4 5
2500 ਹੋ ਗਿਆ,
ਹੋ ਗਿਆ। 1 2 3 4 5।
3500 ਹੋ ਗਿਆ, 45, 55, 65, 75, 85, 8500 ਦੇ ਹੋਏ ਬਾਈ।
ਛੋੜ ਕਰ ਦੇ।
85 ਉਹਦੇ ਲਿਖਾਈ ਆਪੋ ਆਪਣੀ।
ਠੀਕ ਆ ਬਾਈ, ਬੱਕਰੇ ਵਿਖਾਓ ਬਾਈ।
ਉਹ ਵਿਖਾ ਦੇ ਬੱਕਰੇ। ਉਹ ਲੈ ਗਏ, ਉਹ ਬੰਨਤੇ ਆ ਬੰਨਤੇ।
ਹਾਂ ਬਾਈ, ਕੀ ਹਾਲ ਚਾਲ ਆ? ਲਓ ਵੀ ਆਹ ਬੱਕਰੇ ਵਿਕਿਆ 8500 ਦੇ ਦੋ, ਤੇ ਗੁਰੂ ਕੇ ਕੋਠੇ ਵਾਲਿਆਂ ਨੇ ਲੈ ਲਏ ਬਾਈਆਂ ਨੇ। ਇਹ ਕੀ ਨਾਮ ਉਹਦਾ?
ਜਸ
ਜਸਕਰਨ।
ਜਸ ਕਰਨ।
ਹਾਂ, ਠੀਕ ਆ ਬਾਈ।